ਆਪਣੇ ਚੈਨਲ ਦੇ ਉੱਤੇ ਹੈਗਾ ਸਾਰਿਆਂ ਦਾ ਸਵਾਗਤ। ਅੱਜ ਆਪਾਂ ਪਿੰਡ ਬਨਾਵਾਲੀ ਬਾਈ ਗੁਰਤੇਜ, ਜਿਹੜਾ ਸਾਡਾ ਨਜ਼ਦੀਕੀ ਮਿੱਤਰ ਹੈ, ਬਾਈ ਦੇ ਪਿੰਡ ਪਹਿਲਾਂ ਮੇਰੀ ਡਿਊਟੀ ਵੀ ਰਹੀ ਹੈ ਤੇ ਹੁਣ ਮੇਰੀ ਡਿਊਟੀ ਬਦਲ ਕੇ ਉਂਕਾਵਾਲੀ ਲੱਗ ਗਈ ਹੈ। ਬਾਈ ਨਾਲ ਬੜੀ ਮਿੱਤਰਤਾ ਹੈ। ਬਾਈ ਕਿਸੇ ਰੁਝੇਵੇਂ ਦੇ ਵਿੱਚ ਹੈ, ਅੱਜ ਉਹ ਸਾਡੇ ਨਾਲ ਗੱਲਬਾਤ ਨਹੀਂ ਕਰ ਸਕਿਆ, ਪਰ ਆਉਣ ਵਾਲੀ ਵੀਡੀਓ ਦੇ ਵਿੱਚ ਉਹਦੇ ਨਾਲ ਆਪਾਂ ਗੱਲਬਾਤ ਖੋਲ੍ਹੀ ਉਹਨੂੰ ਕਰਕੇ ਦਿਖਾਵਾਂਗੇ। ਉਹਦੇ ਆਪਾਂ ਜਿੱਦੇ ਆਪਾਂ ਰਾਜ ਦੀ ਕੋਠੀ ਦੇ ਵਿੱਚ ਗਏ ਸੀ, ਉਸ ਦਿਨ ਵੀਡੀਓ ਪਾਈ ਸੀ ਆਪਾਂ, ਜਿਹੜਾ ਲੱਕੜ ਦਾ ਕੰਮ ਹੋ ਰਿਹਾ ਸੀਗਾ, ਸਾਗਵਾਨ, ਜਿਹੜੀ ਪਿਓਰ ਸਾਗਵਾਨ ਜਿਹਦੇ ਰੇਸ਼ਿਆਂ ਨੂੰ ਕੱਢਣ ਦਾ ਕੰਮ ਚੱਲ ਰਿਹਾ ਸੀ। ਮੰਨ ਲਾ ਰੇਸ਼ੇ ਬਾਈ ਤਿਆਰ ਕਰ ਰਿਹਾ ਸੀ ਮਿਸਤਰੀ, ਤੇ ਉਹਨੇ ਦੱਸਿਆ ਸੀ ਵੀ ਇਹ ਤੋਂ ਬਾਅਦ ਹੋਊਗੀ ਪਾਲਿਸ਼। ਅੱਜ ਆਪਾਂ ਨੂੰ ਪਾਲਿਸ਼ ਵਾਲੇ ਮਿਸਤਰੀ ਬਾਈ ਗੁਰਤੇਜ ਦੀ ਕੋਠੀ ਦੇ ਵਿੱਚ ਮਿਲੇ ਨੇ। ਇਹ ਹੈਗੇ ਨੇ ਬਾਈ ਜੀ, ਤੁਹਾਡਾ ਨਾਮ ਬਾਈ ਜੀ ਜ਼ਰੂਰ ਬੋਲੋ।
ਬੂਟਾ ਸਿੰਘ। ਸਤਿ ਸ਼੍ਰੀ ਅਕਾਲ ਜੀ।
ਬੂਟਾ ਸਿੰਘ। ਸਤਿ ਸ੍ਰੀ ਅਕਾਲ ਬਾਈ ਜੀ, ਚੈਨਲ ਤੇ ਹੈ ਸਾਡਾ ਸਵਾਗਤ। ਇਹ ਨੇ ਬਾਈ ਬੂਟਾ ਸਿੰਘ ਜੀ ਮਾਨਸਾ ਤੋਂ, ਜਿਹੜੇ ਕਿ ਬਾਈ ਗੁਰਤੇਜ ਦੀ ਕੋਠੀ ਦੇ ਵਿੱਚ ਬੜੇ ਸੋਹਣੇ ਢੰਗ ਨਾਲ ਪਾਲਿਸ਼ ਕਰ ਰਹੇ ਨੇ ਬਾਈ। ਅੱਗੇ ਆਪਾਂ ਜਾ ਕੇ ਤੁਹਾਨੂੰ ਜਿਹੜਾ ਦਿਖਾਵਾਂਗੇ, ਉਹ ਜਿੰਨੇ ਰੇਸ਼ੇ ਮੰਨ ਲਓ ਸਾਰੇ ਲੱਕੜ ਦੇ ਦਿਸ ਰਹੇ ਨੇ। ਬਾਈਆਂ ਨੇ ਬੜਾ ਸੋਹਣਾ ਕੰਮ ਕਰਿਆ, ਮਨ ਖੁਸ਼ ਹੋਇਆ ਦੇਖ ਕੇ। ਪਹਿਲਾਂ ਦੇਖੇ ਬਾਈਆਂ ਨੇ ਮੈਨੂੰ ਪੱਲੇ ਦਿਖਾਏ ਨੇ ਅੰਦਰ। ਤੇ ਇਹ ਹੈਗੇ ਨੇ ਬਾਈ ਹਰਪ੍ਰੀਤ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਪਿੰਡ ਹੈਗਾ ਜੀ ਇਹਨਾਂ ਦਾ ਪੇਰੋਂ, ਜਿੱਥੇ ਆਪਣੇ ਚਾਚਾ ਜੀ ਸੈਕਟਰੀ ਰਿਟਾਇਰ ਹੋ ਗਏ ਨੇ।
ਪੇਰੋਂ।
ਤੇ ਤੁਹਾਨੂੰ ਬਰੀਕੀ ਨਾਲ ਪਹਿਲਾਂ ਬਾਈ ਕੋਠੀ ਦੇ ਆ ਕਿੰਨਾ ਸੋਹਣਾ ਕੰਮ ਤਿਆਰ ਕੀਤਾ ਹੋਇਆ ਬਾਈ ਨੇ ਸਾਰਾ, ਹਨਾ। ਤੇ ਪਾਲਿਸ਼ ਬਾਰੇ ਤੁਹਾਨੂੰ ਬਰੀਕੀ ਦੇ ਵਿੱਚ ਜਾਣਕਾਰੀ ਦੇਵਾਂਗੇ, ਤੇ ਪਾਲਿਸ਼ ਵੀ ਕਿਵੇਂ ਕਿੰਨੇ ਕਿੰਨੇ ਬਾਈ ਨੇ ਲੇਬਰ ਲਈ ਹੈ। ਤੇ ਇੱਕ ਆਪਾਂ ਆਪਣੇ ਚੈਨਲ ਰਾਹੀਂ ਦੱਸਾਂਗੇ, ਪਾਲਿਸ਼ ਮਿੱਤਰੋ ਮਾੜਾ ਮਟੀਰੀਅਲ ਨਾ ਵਰਤੋ, ਕਿਉਂਕਿ ਜਿਹੜੇ ਮਾੜਾ ਮਟੀਰੀਅਲ ਵਰਤਾਂਗੇ, ਪਹਿਲਾਂ ਆਪਣੀ ਬਾਈ ਰਾਜ ਨਾਲ ਗੱਲ ਹੋਈ ਹੈ ਵੀ ਜੇ ਮਾੜਾ ਮਟੀਰੀਅਲ ਵਰਤਾਂਗੇ ਉਹਦੇ ਵਿੱਚ ਮਿਸਤਰੀਆਂ ਦਾ ਵੀ ਲਾਸ ਹੈਗਾ।
ਹਾਂਜੀ ਹਾਂਜੀ।
ਤੇ ਜਿਹੜਾ ਮੰਨ ਲਓ ਬਾਈ ਲਾ ਰਿਹਾ, ਮੰਨ ਲਓ ਆਪਦੀ ਕੋਠੀ ਨੂੰ ਤਿਆਰ ਕਰ ਰਿਹਾ, ਜਿਵੇਂ ਬਾਈ ਗੁਰਤੇਜ ਕਰ ਰਿਹਾ ਨੰਬਰਦਾਰ ਹੁਣ, ਉਹਦਾ ਵੀ ਨੁਕਸਾਨ ਹੈਗਾ, ਕਿਉਂਕਿ ਆਉਣ ਵਾਲੇ ਲਾਈਫ ਟਾਈਮ ਉਹਨੇ ਲਾਈਫ ਟਾਈਮ ਦੇ ਵਿੱਚ ਵਧੀਆ ਨਹੀਂ ਦੇਣਾ ਸਿਸਟਮ। ਕਹਿਣ ਦਾ ਭਾਵ ਉਹ ਪਾਲਿਸ਼ ਹੌਲੀ ਹੌਲੀ ਖਰਾਬ ਹੋ ਜਾਣੀ ਜਿਵੇਂ ਮਟੀਰੀਅਲ ਮਾੜਾ ਲਾਇਆ। ਜਿਵੇਂ ਬਾਈ ਗੁਰਤੇਜ ਨਾਲ ਮੇਰੀ ਗੱਲ ਹੋਈ ਸੀ ਰਾਤ ਫੋਨ ਤੇ, ਉਹ ਕਹਿੰਦਾ ਵੀ ਮੈਂ ਮਟੀਰੀਅਲ ਬਾਈ ਬਹੁਤ ਵਧੀਆ ਟੌਪ ਦਾ ਮਟੀਰੀਅਲ ਲਾ ਰਿਹਾ, ਕਹਿੰਦਾ ਵੀ ਮਾੜਾ ਮਟੀਰੀਅਲ ਮੈਂ ਨਹੀਂ ਲਾਉਂਦਾ। ਮਾੜਾ ਮਟੀਰੀਅਲ ਲਾਉਣ ਦਾ ਨਾਲ ਨਾ ਤਾਂ ਮਿਸਤਰੀਆਂ ਦਾ ਨੁਕਸਾਨ ਹੈ ਤੇ ਨਾਲੇ ਕੋਠੀ ਵਾਲਿਆਂ ਦਾ ਵੀ ਨੁਕਸਾਨ ਹੈ।
ਹਾਂਜੀ ਕੋਠੀ
ਚਲੋ ਬਾਈ ਆਪਾਂ ਕਰਦੇ ਹਾਂ ਹਰਪ੍ਰੀਤ ਬਾਈ ਜਾ ਕੇ ਗੱਲਬਾਤ, ਤੇ ਆਪਾਂ ਪੱਲਿਆਂ ਦੇ ਉੱਤੇ ਦੇਖਦੇ ਹਾਂ ਵੀ ਰੇਸ਼ੇ ਤੁਸੀਂ ਜਿਹੜੇ ਬਣਾਏ ਹੋਏ ਨੇ ਉਹ ਰੇਸ਼ੇ ਇਕੱਲੇ ਇਕੱਲੇ ਦਿਸ ਰਹੇ ਨੇ, ਕਿਉਂਕਿ ਉੱਥੇ ਤੁਹਾਡੇ ਕਹਿਣ ਦਾ ਭਾਵ ਮਿਸਤਰੀ ਜਿਹੜਾ ਪੂਰਾ ਟੌਪ ਦਾ ਮਿਸਤਰੀ ਆ, ਉਹੀ ਇਕੱਲਾ ਰੇਸ਼ਾ ਦਿਖਾ ਸਕਦਾ, ਕਿਉਂਕਿ ਜਦੋਂ ਬਾਈ ਇਕੱਲਾ ਇਕੱਲਾ ਰੇਸ਼ਾ ਦਿਖਦਾ ਤਾਂ ਫੇਰ ਹੀ ਪਤਾ ਲੱਗਦਾ ਵੀ ਮਿਸਤਰੀ ਨੇ ਆਪਦੀ ਕਲਾ ਕੀਤੀ ਹੈ।
ਹਾਂਜੀ, ਹਾਂਜੀ।
ਹਾਂਜੀ।
ਹੁਣ ਆਪਾਂ ਬਾਈ ਬੂਟੇ ਨਾਲ ਗੱਲਬਾਤ ਕਰਾਂਗੇ ਵੀ ਕਿਵੇਂ ਬਾਈ ਨੇ ਆਪਦੀ ਕਲਾ ਦੇ ਨਾਲ ਜਿਹੜੀ ਪਾਲਿਸ਼ ਆ ਉਹ ਕੀਤੀ ਹੈ, ਤੇ ਪਾਲਿਸ਼ ਦੇ ਵਿੱਚ ਕੱਲਾ ਕੱਲਾ ਰੇਸ਼ਾ ਕਿਵੇਂ ਦਿਸ ਰਿਹਾ ਹੈ। ਉਹ ਹੀ ਮਿਸਤਰੀ ਦੀ ਕਲਾ ਹੁੰਦੀ ਹੈ, ਉਹ ਹੀ ਮਿਸਤਰੀ ਦੀ ਜਿਹੜੀ ਉਹ ਜਿਹੜਾ ਉਹਨੇ ਕੰਮ ਸਿੱਖ ਕੇ ਕਿਸੇ ਨੂੰ ਗੁਰੂ ਧਾਰ ਕੇ ਆਪਦਾ ਕੰਮ ਕੀਤਾ ਹੁੰਦਾ। ਜਿਵੇਂ ਬਾਈ ਕਹਿੰਦਾ ਉਹਨੂੰ ਵੀਹ ਸਾਲ ਹੋ ਗਏ ਜੁੜੇ ਨੂੰ, ਪੱਚੀ ਸਾਲ ਇਸ ਕੰਮ ਦੇ ਨਾਲ। ਤੇ ਬਾਈ ਨੇ ਜਿਹੜੀ ਲੇਬਰ ਆ ਉਹ ਆਪਦੀ ਇੱਕ ਸੌ ਵੀਹ ਰੁਪਏ ਲਈ। ਉਹ ਕਹਿੰਦਾ ਵੀ ਇਕੱਲੀ ਲੇਬਰ ਦੀ ਗੱਲ ਨਹੀਂ ਹੈ ਨਾ ਇੱਥੇ ਹੁੰਦੀ, ਕਹਿੰਦਾ ਲੇਬਰ ਤਾਂ ਅਸੀਂ ਲੈ ਕੇ ਅਸੀਂ ਲੇਬਰ ਲੈ ਲੈਣੀ ਹੈ, ਅਗਲੇ ਨੇ ਕੰਮ ਕਰਵਾ ਲੈਣਾ, ਅਸੀਂ ਕੰਮ ਕਰਦੇ ਹਾਂ, ਗੱਲ ਕਰਦੇ ਹਾਂ, ਅਗਲਾ ਵਧੀਆ ਮਟੀਰੀਅਲ ਲਾਓ ਵੀ ਵਧੀਆ ਮਟੀਰੀਅਲ ਸਾਡੀ ਮਸ਼ਹੂਰੀ ਤਾਂ ਹੈਗੀ ਹੈਗੀ ਹੈ, ਪਲੱਸ ਜਿਹੜਾ ਜ਼ਿਮੀਂਦਾਰ ਇਸ ਨੂੰ ਲਵਾਊਗਾ ਉਸਨੇ ਵੀ ਲੌਂਗ ਟਾਈਮ ਉਸ ਚੀਜ਼ ਨੂੰ ਫੇਰ ਕੰਮ ਦੇਣਾ ਜੇ ਵਧੀਆ ਮੰਨ ਲਓ ਮਟੀਰੀਅਲ ਲੱਗਿਆ। ਮਟੀਰੀਅਲ ਬਾਰੇ ਬਾਈ ਦੱਸਣਗੇ ਆਪ। ਨੇੜੋਂ ਕਹੂੰਗਾ ਕੈਮਰਾ ਮੈਨ ਦਿਖਾਵੇ, ਰੇਸ਼ੇ ਦੇ ਬਾਈ ਨੇ ਕਲਾ ਕੀਤੀ ਹੈ, ਦੇਖੋ ਰੇਸ਼ਾ ਬਿਲਕੁਲ ਪਾਲਿਸ਼ ਕੀਤੀ ਹੋਈ ਹੈ ਤੇ ਕੱਲਾ ਕੱਲਾ ਰੇਸ਼ਾ ਦਿਸ ਰਿਹਾ ਹੈ।
ਬਾਈ ਹੈਪੀ, ਤੁਸੀਂ ਕਿੰਨੇ ਚਿਰ ਦੇ ਇਸ ਫੀਲਡ ਨਾਲ ਜੁੜੇ ਹੋਏ ਹੋ? ਮਤਲਬ ਤੀਹ ਸਾਲ ਹੋ ਗਏ।
ਮੈਨੂੰ ਤੀਹ ਸਾਲ ਹੋ ਗਏ। ਹਾਂਜੀ।
ਜੇ ਆਪਾਂ ਕਿਹਾ ਪੱਚੀ ਨਹੀਂ, ਪਰ ਬਾਈ ਨੇ ਦੱਸਿਆ ਵੀ ਮੈਨੂੰ ਤੀਹ ਸਾਲ ਇਸ ਕੰਮ ਦੇ ਵਿੱਚ ਪਏ ਨੂੰ ਬਾਈ ਤੁਹਾਨੂੰ ਹੋ ਗਏ।
ਹਾਂਜੀ। ਪਈ ਨੂੰ ਹੋ ਗਏ।
ਫਿਰ ਬਾਈ ਤੁਸੀਂ ਲਗਾਤਾਰ ਪਹਿਲਾਂ ਤੋਂ ਪਾਲਿਸ਼ ਕਰਦੇ ਹੋ ਕਿ ਤੁਸੀਂ ਪਹਿਲਾਂ ਕੁਝ ਟਾਈਮ ਮੰਨ ਲਓ ਰੰਗ ਕਰਨ ਦਾ ਕੰਮ ਵੀ ਕੀਤਾ?
ਹਾਂਜੀ। ਨਹੀਂ, ਪਾਲਿਸ਼ ਦਾ ਜੀ ਸਟਾਰਟਿੰਗ ਤੋਂ ਸਿੱਖਿਆ।
ਸਟਾਰਟ 'ਚ ਜਦੋਂ ਤੁਸੀਂ ਕੰਮ ਸਿੱਖੀ ਆ, ਮਤਲਬ ਬਾਈ ਕਹਿੰਦਾ ਵੀ ਜਦੋਂ ਮੈਂ ਕੰਮ ਸਿੱਖੀ ਆ ਸਟਾਰਟ ਦੇ ਵਿੱਚ ਗੁਰੂ ਧਾਰਿਆ ਹੋਇਆ, ਗੁਰੂ ਧਾਰ ਕੇ ਫਿਰ ਕੰਮ ਕੋਈ ਸਿੱਖਿਆ ਨਾ।
ਹਾਂਜੀ। ਹਾਂਜੀ ਹਾਂ,
ਕਹਿੰਦਾ ਮੈਂ ਕਹਿੰਦਾ ਬਾਈ ਪਾਲਿਸ਼ ਦਾ ਕੰਮ ਹੀ ਕੀਤਾ, ਇਕੱਲੀ ਪਾਲਿਸ਼ ਤੇ ਬਾਈ ਨੇ ਜਿਹੜਾ ਫੋਕਸ ਆ ਬਾਈ ਤੱਕ ਸਾਰਾ ਪਾਲਿਸ਼ ਤੇ ਕੀਤਾ ਹੋਇਆ ਹੈ।
ਪਾਲਿਸ਼ ਦਾ ਕੰਮ ਕੀਤਾ।
ਤੇ ਬਾਈ ਹੈ ਜਿਹੜਾ ਹੁਣ ਤੁਸੀਂ ਲੇਬਰ ਬਾਈ ਜੀ ਬਾਈ ਕਰਤੇ ਤੋਂ ਆਪਣੇ ਨੰਬਰਦਾਰ ਤੋਂ ਕਿੰਨੀ ਬਾਈ ਲੇਬਰ ਲਈ ਹੈ?
ਇੱਕ ਸੌ ਵੀਹ ਰੁਪਏ ਸਕੁਅਰ ਫੁੱਟ।
ਇੱਕ ਸੌ ਵੀਹ ਰੁਪਏ, ਇੱਕ ਸੌ ਵੀਹ ਰੁਪਏ ਬਾਈ ਦੇ ਜਾਇਜ਼ ਬੜਾ ਰੇਟ ਹੈ, ਕਿਉਂਕਿ ਬੜਾ ਮਿਹਨਤੀ ਕੰਮ ਹੈ ਬਾਈ, ਬੜਾ ਮਿਹਨਤੀ ਕੰਮ ਹੈ।
ਹਾਂਜੀ। ਮਿਹਨਤੀ ਕੰਮ।
ਬਾਈ ਨਾਲ ਗੱਲ ਕਰੀਏ, ਬਹੁਤ ਜ਼ਿਆਦਾ ਬਰੀਕੀ ਵਾਲਾ ਕੰਮ ਹੈ। ਇਹ ਐ ਨਹੀਂ ਹੈ ਵੀ ਇਕੱਲੀ ਮਾਰੇ ਕੁਛ ਤੇ ਗਾਹਾਂ ਟੱਪ, ਇਹ ਬਹੁਤ ਬਰੀਕੀ ਦਾ ਕੰਮ ਹੈ। ਪਾਲਿਸ਼ ਦੇ ਨਾਲ ਜਿਹੜੇ ਆਪਣੇ ਪੱਲੇ ਨੇ ਉਹ ਦੇਖੋ ਮਿੱਤਰੋ ਕਿਵੇਂ ਚਮਕ ਰਹੇ ਨੇ। ਬਾਈ ਨੇ ਕਿੰਨੀ ਕਲਾ ਦੇ ਨਾਲ ਕਬਜ਼ਿਆਂ ਨੂੰ ਅੱਡ ਉਹ ਕਰਕੇ ਤੇ ਜਾਲੀਆਂ ਨੂੰ ਅੱਡ ਕਰਕੇ ਪਾਲਿਸ਼ ਕੀਤੀ ਹੈ। ਬਾਈ ਹਰਪ੍ਰੀਤ, ਤੁਸੀਂ ਸਾਨੂੰ ਥੋੜ੍ਹੀ ਜਿਹੀ ਅੱਗੇ ਜਾ ਕੇ ਜਾਣਕਾਰੀ ਇਹ ਜ਼ਰੂਰ ਦਿਓ ਵੀ ਇਹਦੇ ਮਟੀਰੀਅਲ ਕਿਹੜਾ ਲੱਗਦਾ, ਕੀ ਨਾਂ ਹੈ ਉਹਦਾ, ਕਿਵੇਂ ਕਿਵੇਂ ਉਹ ਬਾਈ ਨੇ ਲਿਆਂਦਾ ਤੇ ਕਿੰਨਾ ਕਿੰਨਾ ਮਹਿੰਗਾ ਪਿਆ।
ਹਾਂਜੀ। ਮਟੀਰੀਅਲ ਲਾਇ। ਅੱਛਾ ਜੀ। ਠੀਕ ਹੈ।
ਆਹ ਇਕੱਲੇ ਇਕੱਲੇ ਬਾਈ ਪੱਲੇ ਨੇ ਹਨਾ ਬਾਈ ਲੱਗੇ ਪਏ ਨੇ, ਮਤਲਬ ਤਿਆਰ ਕੀਤੇ ਨੇ ਬਾਈ ਨੇ ਬੜੀ ਮਿਹਨਤ ਨਾਲ, ਅਖਬਾਰ ਵਗੈਰਾ ਲਾ ਕੇ ਵਿੱਚ ਵੀ ਜਿਹੜਾ ਰੰਗ ਆ ਉਹ ਜਾਲੀਆਂ ਦੇ ਉੱਤੇ ਪਾਲਿਸ਼ ਜਿਹੜੀ ਨਾ ਹੋਵੇ ਕਿਉਂਕਿ ਮਹਿੰਗੀ ਹੈ।
ਹਾਂਜੀ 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 ਹਾਂ। ਹਾਂਜੀ।
ਤੇ ਜਿਵੇਂ ਬਾਈ ਨੇ ਕਿਹਾ ਪੱਚੀ ਤੀਹ ਸਾਲ ਸਾਨੂੰ ਇਸ ਕੰਮ ਨਾਲ ਜੁੜਿਆ ਨੂੰ ਹੋ ਗਏ ਨੇ।
ਹਾਂਜੀ।
ਬਾਈ ਜਿਹੜਾ ਤੁਸੀਂ ਮਟੀਰੀਅਲ ਲਾਇਆ ਹੋਇਆ ਤੁਸੀਂ ਸਾਨੂੰ ਦੱਸੋ, ਕਿਉਂਕਿ ਤੁਹਾਨੂੰ ਜਦ ਬਰੀਕੀ 'ਚ ਨੌਲੇਜ ਹੈ।
ਠੀਕ ਹੈ ਜੀ। ਹਾਂਜੀ।
ਇਹ ਇਹ ਬਾਈ ਇਹਦੇ ਵਿੱਚ ਮਟੀਰੀਅਲ ਲਾਇਆ, ਇਹਦਾ ਨਾਂ ਕੀ ਹੈ ਜੀ?
ਹਾਂਜੀ। ਇਹਦਾ ਨਾਮ ਹੈਗਾ ਪੌਕਸੀ ਜੀ, ਸਟਾਰਟਿੰਗ ਤੋਂ ਪ੍ਰੋਸੈਸ ਹੈਗਾ ਜੀ ਇਹਦਾ।
ਅੱਛਾ ਬਾਈ, ਕਹਾਂ ਜਾ ਕੇ ਦਿਖਾ ਦਿਓ, ਕੋਈ ਗੱਲ ਨਹੀਂ।
ਹਾਂਜੀ ਹਾਂ।
ਅੱਛਾ ਬਾਈ, ਕੈਮਰਾ ਕਰਨ ਨੂੰ ਜਮਾਂ ਨੇੜੇ ਦਿਖਾਓ।
ਹਾਂਜੀ, ਅਪੌਕਸੀ ਹੈ ਜੀ।
ਅਪੌਕਸੀ, ਅਪੌਕਸੀ।
ਹਾਂਜੀ।
ਫਿਰ ਸਟਾਰਟ ਤੁਸੀਂ ਬਾਈ ਜਿਹੜਾ ਪਹਿਲਾਂ ਕੰਮ ਕਰਦੇ ਹੋ, ਮਤਲਬ ਅਪੌਕਸੀ ਦਾ ਕਰਦੇ ਹੋ?
ਅਪੌਕਸੀ ਦਾ ਕਰਦੇ ਹਾਂ ਜੀ।
ਅਪੌਕਸੀ ਬਾਈ ਕਹਿੰਦਾ ਪਹਿਲਾਂ ਲੱਗਦੀ ਹੈ, ਅਪੌਕਸੀ ਸਾਰਿਆਂ ਤੋਂ ਪਹਿਲਾਂ ਲੱਗਦੀ ਹੈ।
ਸਾਰਿਆਂ ਨਾਲੋਂ ਪਹਿਲੇ ਲੱਗਦੀ ਹੈ। ਹਾਂਜੀ। ਦੂਜੇ ਉਸ ਤੋਂ ਬਾਅਦ ਸਿਲਰ ਲੱਗਦੀ ਹੈ ਇੰਪੋਰੀਅਮ ਗੋਲਡ ਦਾ ਜੀ।
ਇਹ ਤੋਂ ਬਾਅਦ ਬਾਈ ਫਿਰ ਕੀ ਚੀਜ਼ ਲੱਗਦੀ? ਸਿਮਰ ਬਾਈ ਹੈ,
ਹਾਂਜੀ।
ਇਹ ਹੈਗਾ ਜੀ ਸਿਮਰ ਸਪਿਲਰ ਬਾਈ, ਇੰਪੋਰੀਅਲ ਗੋਲਡ, ਇੰਪੋਰੀਅਲ ਗੋਲਡ ਦਾ।
ਸਿਲਰ ਜੀ। ਹਾਂਜੀ, ਇੰਪੋਰੀਅਮ ਗੋਲਡ ਦਾ ਨਾਮ ਲਈ ਜਾਂਦੇ ਜੀ।
ਆਹ ਦੇਖੋ ਮਿੱਤਰੋ, ਵਧੀਆ ਮਟੀਰੀਅਲ ਹੈ ਟੌਪ ਦਾ ਇਹ।
ਹਾਂਜੀ।
ਫਿਰ ਬਾਈ ਉਹ ਤੋਂ ਬਾਅਦ ਇਸ ਚੀਜ਼ ਦੀ ਪਾਲਿਸ਼ ਵੱਜਦੀ ਹੈ।
ਹਾਂਜੀ।
ਠੀਕ ਹੈ, ਮੰਨ ਲਓ ਇੱਕ ਪਾਲਿਸ਼ ਵੱਜ ਗਈ, ਦੂਜੀ ਵੱਜ ਗਈ।
ਦੂਜੀ ਵਾਰੀ।
ਠੀਕ ਹੈ ਬਾਈ।
ਹਾਂਜੀ।
ਤੇ ਇਹ ਬਾਈ ਤੁਸੀਂ ਐ ਮੰਨ ਕੇ ਚਲੋ ਜਿਵੇਂ ਹੁਣ ਇਹ ਤਾਂ ਕੋਈ ਰੰਗ ਦੱਸਿਆ, ਕਲਰ ਦੱਸ ਰਿਹਾ ਨਾ, ਇਹ ਥੋੜ੍ਹਾ ਜਿਹਾ ਚੇਂਜ ਵੀ ਹੋ ਜਾਂਦਾ ਕਿ ਇਸ ਤਰ੍ਹਾਂ ਹੀ ਰਹਿੰਦਾ?
ਹਾਂਜੀ।
ਮੰਨ ਲਓ ਜਿਵੇਂ ਆਪਾਂ ਕਹਿੰਦੇ ਰੰਗ ਨੂੰ ਥੋੜ੍ਹਾ ਚੇਂਜ ਕਰ ਲੈਂਦੇ ਆਪਾਂ, ਕਿ ਇੱਕ ਤਰ੍ਹਾਂ ਦੀ ਰਹਿੰਦਾ?
ਨਾ, ਜਿਵੇਂ ਮਰਜ਼ੀ ਕਰਾਓ, ਨੈਚੁਰਲ ਕਰਾ ਲਓ ਜੀ, ਵਾਰਨਟ ਕਰਾ ਲਓ, ਜਿਵੇਂ ਕਲਰ ਬਦਲਦੇ ਰਹਿੰਦੇ, ਜਿਹੜਾ ਮਰਜ਼ੀ ਕਰਾ ਲਓ ਜੀ ਕਲਰ।
ਅੱਛਾ, ਮਤਲਬ ਕਲਰ ਬਦਲਦੇ ਰਹਿੰਦੇ ਆ।
ਨਹੀਂ, ਚੋਇਸ ਸੀ ਲੰਬੜਦਾਰ ਸਾਹਿਬ ਦੀ, ਕਹਿੰਦੇ ਵੀ ਆਪਾਂ ਵਾਰਨਟ ਕਲਰ ਕਰਾਉਣਾ ਜੀ।
ਅੱਛਾ ਬਾਈ, ਬਾਰਨਟ ਕਲਰ ਕਰਾਉਣਾ, ਜਿਵੇਂ ਬਾਈ ਕਰਦੇ ਇਹਦੇ ਮਤਲਬ ਜੋ ਨੇ ਬਾਰਨਟ ਕਲਰ ਕਰਾਉਣਾ ਹੈ, ਤੇ ਜਿਵੇਂ ਬਾਈ ਆਪਾਂ ਅੱਗੇ ਜਾ ਕੇ ਆਪਾਂ ਹੋ ਸਕਦਾ ਬਾਈ ਰਾਜ ਦੀ ਕੋਠੀ 'ਚ ਵੀ ਕਰੀਏ, ਉੱਥੇ ਆਪਾਂ ਕਲਰ ਚੇਂਜ ਕਰ ਸਕਦੇ ਹਾਂ ਇਹਦੇ 'ਚ।
ਹਾਂਜੀ। ਹਾਂਜੀ, ਵਾਰਨਟ ਕਲਰ ਕਰਾਉਣਾ ਹੈ। ਹਾਂਜੀ। ਚੇਂਜ ਕਰ ਸਕਦੇ ਜਿਹੋ ਜਿਹਾ ਕਰਾਓ ਜੇ, ਨੈਚੁਰਲ ਹੋ ਗਿਆ, ਵਾਰਨਟ ਹੋ ਗਿਆ, ਰੈੱਡ ਆਕਸਾਈਡ ਹੋ ਗਿਆ ਜੀ।
ਠੀਕ ਹੈ ਬਾਈ,
ਹਾਂਜੀ, ਜਿਹੋ ਜਿਹਾ ਮਰਜ਼ੀ ਕਲਰ ਕਰਾ ਲੈਣਗੇ ਜੀ, ਹੋ ਜੂਗੀ ਜੀ।
ਠੀਕ ਹੈ ਬਾਈ। ਤੇ ਬਾਈ ਹੁਣ ਸੋਥੋਂ ਜਾਣਕਾਰੀ ਲਈ ਆ, ਹੁਣ ਆਪਾਂ ਬਾਈ ਜਿਹੜੇ ਪੇਰੋਂ ਤੋਂ ਨੇ ਮਿਸਤਰੀ ਜੀ, ਹੈ ਨਾ ਜੀ,
ਹਾਂਜੀ ਹਾਂ।
ਹਰਪ੍ਰੀਤ ਸਿੰਘ ਜੀ।
ਬਾਈ ਹਰਪ੍ਰੀਤ ਸਿੰਘ ਜੀ। ਤੇ ਆਪਾਂ ਉਹਨਾਂ ਨਾਲ ਬਾਈ ਬੂਟੇ, ਹੁਣ ਤੁਸੀਂ ਜਾਣਕਾਰੀ ਦਿੱਤੀ, ਤੁਹਾਡੀ ਜਾਣਕਾਰੀਆਂ ਸਾਨੂੰ ਵਧੀਆ ਲੱਗਿਆ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਉੱਥੋਂ ਵੀਡੀਓ ਸਟਾਰਟ ਕਰੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਹੁਣ ਬਾਈ ਪੇਰੋਂ ਵਾਲੇ ਹਰਪ੍ਰੀਤ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕਿਵੇਂ ਕਿਵੇਂ ਪੱਲੇ ਕਰਨ ਦਾ ਤੇ ਕਿਵੇਂ ਕਿਵੇਂ ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਨਾ।
ਹਾਂਜੀ ਹਾਂ।
ਜਿਵੇਂ ਤੁਸੀਂ ਦੋ ਪਾਲਸ਼ਾਂ ਦੀ ਗੱਲ ਕਰੀ ਹੈ ਨਾ ਬਾਈ, ਤੀਜੀ ਪਾਲਸ਼ ਬਾਰੇ ਆਪਾਂ ਬਾਈ ਹਰਪ੍ਰੀਤ ਨੂੰ ਪੁੱਛਾਂਗੇ।
ਹਾਂਜੀ। ਹਾਂਜੀ।
ਕੀ ਹਾਲ ਹੈ ਬਾਈ ਹਰਪ੍ਰੀਤ ਜੀ?
ਵਧੀਆ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ, ਬਹੁਤ ਵਧੀਆ।
ਬਾਈ ਨੇ ਦੱਸਿਆ ਨਾ ਵੀ ਅਸੀਂ ਆਪ ਦੇ ਮੰਨ ਲਓ ਕੰਮ ਦੇ ਵਿੱਚ ਤੀਹ ਸਾਲ ਤੁਹਾਨੂੰ ਜਿਹੜਾ ਨੂੰ ਹੋ ਗਏ ਨੇ ਹਨਾ, ਵੀ ਅਸੀਂ ਪਾਲਿਸ਼ ਦਾ ਸਾਨੂੰ ਇਹ ਗੱਲ ਵੀ ਅੱਜ ਕੋਈ ਸ਼ਿਕਾਇਤ ਨਹੀਂ ਆਈ, ਵਧੀਆ ਪਾਲਿਸ਼ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ। ਨਾ ਨਾ, ਹਾਂਜੀ।
ਤੇ ਬਾਈ ਤੁਹਾਨੂੰ ਕਿੰਨੇ ਸਾਲ ਹੋ ਗਏ ਨੇ ਮਤਲਬ ਪਾਲਿਸ਼ ਦੇ ਕੰਮ?
ਮੈਨੂੰ ਮੰਨ ਕੇ ਚਲੋ ਵੀ ਦੋ ਹਜ਼ਾਰ ਚਾਰ ਦੇ ਵਿੱਚ ਮੈਂ ਇਹਨਾਂ ਕੋਲੇ ਸਿੱਖਣ ਲੱਗਿਆ ਸੀ।
ਅੱਛਾ ਬਾਈ,
ਹਾਂਜੀ, ਉਹ ਤੋਂ ਬਾਅਦ ਮੰਨ ਕੇ ਚਲੋ ਵੀ ਮੈਂ ਤਿੰਨ ਕੁ ਸਾਲ ਲਾਏ ਨੇ।
ਠੀਕ ਹੈ ਬਾਈ।
ਵਧੀਆ, ਮੰਨ ਲਓ ਵੀ ਆਪਦੇ ਹੱਥ ਦਾ।
ਉਹ ਤੁਹਾਡੇ ਮਾਮਾ ਜੀ ਨੇ, ਤੁਸੀਂ ਉਹਨਾਂ ਦੇ ਭਾਣਜੇ ਹੋ?
ਹਾਂਜੀ, ਉਹ ਮੇਰੇ ਮਾਮਾ ਜੀ ਨੇ।
ਠੀਕ ਹੈ ਬਾਈ।
ਹਾਂਜੀ
ਤੁਸੀਂ ਮੰਨ ਲਓ ਲਗਾਤਾਰ ਹੀ ਪਾਲਿਸ਼ ਦਾ ਕੰਮ ਹੀ ਕਰ ਰਹੇ ਹੋ,
ਹਾਂਜੀ, ਮੈਂ ਪਾਲਿਸ਼ ਦਾ ਵੀ ਕਰਦਾ ਜੀ, ਵਿੱਚ ਦੀ ਪੇਂਟ ਦਾ ਕੰਮ ਵੀ ਆ ਜਾਂਦਾ, ਸਾਰਾ ਪ੍ਰੋਪਰ ਹੀ ਕਰਦੇ ਹਾਂ ਜੀ।
ਪੇਂਟ ਦਾ ਕੰਮ ਵੀ ਕਰਦੇ ਹੋ।
ਮੰਨ ਲਓ ਵੀ ਜੇ ਕੋਠੀ 'ਚ ਵੜ ਗਏ ਆਪਾਂ, ਵੀ ਇਹ ਨਹੀਂ ਹੈਗਾ ਜੀ ਬੰਦੇ ਨੂੰ ਵੀ ਮੰਨ ਲਓ ਵੀ ਪਾਲਿਸ਼ ਵਾਲਾ ਅੱਡ ਭਾਲਣਾ ਪਊਗਾ ਜਾਂ ਪੇਂਟ ਵਾਲਾ ਅੱਡ ਭਾਲਣਾ ਪਊਗਾ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ।
ਫਿਰ ਉੱਥੇ ਸਾਡਾ ਸਰਕਲ ਕੀ ਚੱਲਦਾ, ਮਾਮਾ ਜੀ ਇਕੱਲੀ ਪਾਲਿਸ਼ ਕਰਨੀ ਹੋ ਜਾਂਦੇ ਨੇ ਤੇ ਮੈਂ ਵਿੱਚ ਪੇਂਟ ਕਰਨੀ ਵੀ ਹੋ ਜਾਂਦਾ ਜੀ।
ਹੂੰ ਠੀਕ ਹੈ, ਠੀਕ ਹੈ। ਦੋ ਤਾਂ ਜਿਵੇਂ ਬਾਈ ਨੇ ਕੋਟ ਲਾਏ ਨੇ, ਤੀਜਾ ਕੋਟ ਤੁਸੀਂ ਜਿਹੜਾ ਨਾ ਲਾਉਣੇ ਹੋ, ਇਸ ਦਾ ਨਾਮ ਵੀ ਬਾਈ ਦੱਸ ਕੇ ਚੈਨਲ ਜ਼ਰੂਰ ਦੱਸੋ।
ਹਾਂਜੀ ਹਾਂਜੀ। ਇਹਦਾ ਜੀ ਮੰਨ ਲਓ ਵੀ ਅੰਪੋਰੀਅਨ ਗੋਲਡ ਦੀ ਗਲੌਕਸ ਪੀਯੂ ਆ ਜਾਂਦਾ।
ਅੱਛਾ ਅੱਛਾ ਅੱਛਾ, ਓਕੇ ਓਕੇ,
ਆਹ ਦੇਖੋ, ਠੀਕ ਹੈ ਨਾ ਜੀ?
ਠੀਕ ਹੈ।
ਇਹਦੀ ਸਭ ਤੋਂ ਵੱਧ ਸ਼ੈਨ ਹੈ ਜੀ।
ਇਹਦੀ ਵੀ ਤੀਜੀ ਪਾਲਿਸ਼ ਬਾਈ ਜੀ।
ਹਾਂਜੀ, ਇਹਦਾ ਸਭ ਤੋਂ ਫਾਈਨਲ ਟੱਚ ਹੈ ਜੀ।
ਠੀਕ ਹੈ।
ਇਹਦਾ ਆ ਰਹਿ ਗਿਆ ਜੀ ਹਾਰਨਟ ਪੀਯੂ ਗਲੌਕਸ ਦਾ ਜੀ।
ਅੱਛਾ ਅੱਛਾ, ਜਿਹੜਾ ਉਹ ਠੀਕ ਹੈ ਬਾਈ।
ਇਸ ਤੋਂ ਬਿਨਾਂ ਹੀ ਉਹ ਸੁੱਕਣੀ ਨਹੀਂ।
ਅੱਛਾ,
ਕਈ ਵਾਰ ਪੇਂਟਰ ਤੋਂ ਭੁੱਲ ਭੁਲੇਖੇ ਹੀ ਉਹ ਕੱਲੀ ਮਾਰ ਦੇਵੇ, ਆਹ ਭੁੱਲ ਜੇ ਵੀ ਸੁੱਕਦੀ ਨਹੀਂ।
ਠੀਕ ਹੈ, ਸੁੱਕਦੀ ਨਹੀਂ।
ਇਹ ਜ਼ਰੂਰੀ ਹੈ ਜੀ ਪ੍ਰੋਪਰ ਪਾਉਣਾ।
ਠੀਕ ਹੈ, ਜਾਣੀ ਇਹਦੇ ਨਾਲ ਸ਼ਾਈਨਿੰਗ ਬਣਨੀ ਹੈ ਜਾ ਕੇ,
ਹਾਂਜੀ, ਇਹ ਨਾ ਮੰਨ ਲਓ ਵੀ ਹ- ਮਾਲ ਨੇ ਹਾਰਡ ਹੋਣਾ ਜੀ ਤੇ ਮਾਲ ਦੀ ਪਾਵਰ ਵਧ ਜਾਣੀ ਹੈ ਜੀ ਤੇ ਸੁੱਕਣਾ ਹੀ ਨਾ ਛੇਤੀ ਤੋਂ ਛੇਤੀ।
ਹਾਰਡ ਹੋ ਜਾਣਾ, ਪਾਵਰ ਵਧ ਜਾਣੀ, ਸੁੱਕਣਾ।
ਹਾਂਜੀ, ਬਾਕੀ ਸਿਰੇ ਆ ਆਪਣਾ ਕੰਮ ਦਿਖਿਆ ਜੀ ਹੋਇਆ ਪਿਆ ਹੀ ਜੀ।
ਠੀਕ ਹੈ ਬਾਈ, ਓਕੇ। ਹੂੰ
ਆ ਚੈੱਕ ਕਰ ਲਓ, ਕੱਲਾ ਕੱਲਾ ਨੈਚੁਰਲ ਵੀ ਹੋ ਜਾਊਗਾ।
ਨੈਚੁਰਲ, ਓਕੇ,
ਵੀ ਮੰਨ ਗਿਆ ਚਲੋ ਵੀ ਦਿਲੇ ਵਾਲਾ ਪੱਲਾ ਹੈ, ਕੋਈ ਕਿਤੇ ਸ਼ਿਕਾਇਤ ਨਹੀਂ, ਨਿਗਾਹ ਮਾਰ ਲਓ ਆ ਮਾੜਾ ਮੋਟਾ।
ਠੀਕ ਹੈ, ਠੀਕ ਹੈ। ਮੰਨ ਕੱਲਾ ਕੱਲਾ ਰੇਸ਼ਾ ਦਿਸ ਰਿਹਾ ਹੈ, ਕੋਈ ਗੱਲ ਨਹੀਂ ਹੈਗੀ ਵੀ ਰੇਸ਼ਾ ਦਿਸ ਨਹੀਂ ਰਿਹਾ।
ਹਾਂਜੀ ਹਾਂਜੀ, ਪ੍ਰੋਪਰ। ਹਾਂਜੀ, ਬਾਕੀ ਆ ਪੱਲੇ ਦਿਖ ਰਹੇ ਜੀ।
ਬਾਈ ਜੀ ਨੇ ਦੱਸਿਆ ਕੱਲਾ ਕੱਲਾ ਰੇਸ਼ਾ ਸਾਡੇ ਕੰਮ ਦੇ ਵਿੱਚ ਸੁਣੋ ਜ਼ਰੂਰ ਦਿਸੂਗਾ।
ਆ ਦੇਖੋ, ਆ ਵਿੰਡੋ ਤਿਆਰ ਕਰੀ ਹੋਈ ਹੈ।
ਠੀਕ ਹੈ ਬਾਈ, ਓਕੇ।
ਇਹ ਹੱਥ ਮਾਰ ਕੇ ਦੇਖੋ ਜੀ ਦੋਨੇ ਸਾਈਡਾਂ।
ਹਾਂ, ਕੱਲਾ ਕੱਲਾ ਰੇਸ਼ਾ ਮਤਲਬ ਦਿਖਾਈ ਦੇ ਰਿਹਾ ਵਿੱਚ ਨਾ।
ਹਾਂਜੀ ਹਾਂਜੀ ਹਾਂਜੀ।
ਓਕੇ, ਬਹੁਤ ਸੋਹਣਾ ਕੰਮ ਹੈ ਬਾਈਆਂ ਦਾ।
ਤੇ ਆਹ ਇਹਦੀ ਅੰਦਰਲੀ ਅੰਦਰਲੀ ਸਾਈਡ ਆ ਗਈ ਜੀ।
ਠੀਕ ਹੈ ਬਾਈ,
ਜਿਵੇਂ ਲੱਕੜ ਦਾ ਰੇਸ਼ਾ ਹੋਊਗਾ ਜੀ, ਆਪਾਂ ਉਸੇ ਲੋਟੀ ਦਿਖਾਇਆ।
ਠੀਕ ਹੈ।
ਜੇ ਮੰਨ ਲਓ ਵੀ ਡਾਰਕ ਕਰਨੀ ਹੈ ਡਾਰਕ ਹੋ ਜੀ, ਲਾਈਟ ਕਰਨੀ ਹੈ ਲਾਈਟ।
ਹਾਂ, ਜਿਵੇਂ ਆਪਾਂ ਪਹਿਲਾਂ ਗੱਲ ਕਰੀਏ ਬਾਈ ਗੁਰਤੇਜ ਦੀ ਕੋਠੀ ਦੇ ਵਿੱਚ ਤਾਂ ਇਸ ਤਰ੍ਹਾਂ ਦਾ ਕਲਰ ਕਰਨਾ ਹੈ।
ਹਾਂਜੀ ਬਾਈ।
ਜੇ ਆਪਾਂ ਅੱਗੇ ਜਾ ਕੇ ਬਾਈ ਰਾਜ ਦੀ ਕੋਠੀ ਦੇ ਵਿੱਚ ਘੋੜੀਆਂ ਪੰਟਲ ਦੀਆਂ ਗੱਲਾਂ ਕਰਾਂਗੇ, ਬਾਈ ਕਹਿੰਦਾ ਕਲਰ ਨੂੰ ਬਦਲ ਸਕਦੇ ਹਾਂ, ਕਹਿੰਦਾ ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈਗੀ ਵੀ ਉਹੀ ਕਲਰ ਰਹੂਗਾ, ਕਲਰ ਨੂੰ ਆਪਾਂ ਚੇਂਜ ਕਰ ਸਕਦੇ ਹਾਂ।
ਹਾਂਜੀ ਹਾਂਜੀ। ਵੀ ਜਮਾ ਨੈਚੁਰਲ ਹੋ ਜੂਗਾ ਜੀ, ਰੈੱਡ ਆਕਸਾਈਡ ਹੋ ਜਾਣਾ, ਮਾੜਾ ਜਿਹਾ ਹਲਕੀ ਜਿਹਾ ਕਰੀਬੀ ਪੰਚ ਹੋ ਜਾਣਾ ਜੀ ਤੇ ਵਾਰਨਟ ਹੋ ਜਾਣਾ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ,
ਹਾਂਜੀ।
ਓਕੇ, ਬਾਈਆਂ ਨੇ ਬਰੀਕੀ ਦੇ ਵਿੱਚ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਵੀ ਕਿਵੇਂ ਕਿਵੇਂ ਕੱਲਾ ਕੱਲਾ ਰੇਸ਼ਾ ਜਿਹੜਾ ਉਹ ਸਾਡੀ ਕਲਾ ਦੇ ਨਾਲ ਸਾਡੇ ਮਿਸਤਰੀ ਪਣੇ ਦੇ ਵਿੱਚ ਦਿਸਣਾ ਹੈ। ਤੇ ਬਾਈ ਨਾਲ ਗੱਲਬਾਤ ਕੀਤੀ ਹੈ ਆਪਣੇ ਚੈਨਲ ਤੇ, ਸਾਰਿਆਂ ਦਾ ਹੈਗਾ ਦਿਲੋਂ ਧੰਨਵਾਦ ਜਿਹੜਾ ਪਿਆਰ ਸਤਿਕਾਰ ਮਿਲ ਰਿਹਾ ਹੈ।
ਹਾਂਜੀ।
ਤੇ ਇੱਕ ਦਿਨ ਜਦੋਂ ਆਪਾਂ ਨੂੰ ਖੁੱਲ੍ਹਾ ਟਾਈਮ ਮਿਲੂ ਬਾਈ ਗੁਰਤੇਜ ਨਾਲ ਵੀ ਆਪਾਂ ਗੱਲਬਾਤ ਕਰਕੇ ਜ਼ਰੂਰ ਆਪਣੇ ਚੈਨਲ ਦੇ ਉੱਪਰ ਹਾਂ, ਨੰਬਰਦਾਰ ਜੀ ਦਾ ਸ਼ੂਟ ਕਰ ਕਰਾਂਗੇ।
ਨੰਬਰ ਬੋਲਣੇ? ਹਾਂਜੀ, ਛਿਹੱਤਰ ਨੌ ਸੌ ਸੱਠ ਬਿਆਸੀ ਸੱਤ ਸੌ ਸੱਤਰ ਜੀ।
ਬਾਈ ਦਾ ਨੰਬਰ ਨੋਟ ਕਰੋ, ਦੁਬਾਰੇ ਫਿਰ ਚੈਨਲ ਦੇ ਉੱਤੇ ਬੋਲਣਗੇ, ਇੱਕ ਵਾਰੀ ਹੋਰ ਬੋਲ ਦਿਓ ਬਾਈ।
ਛਿਹੱਤਰ ਨੌ ਸੌ ਸੱਠ ਬਿਆਸੀ ਸੱਤ ਸੌ ਸੱਤਰ ਜੀ।
ਠੀਕ ਹੈ ਜੀ, ਸਾਰਿਆਂ ਦਾ ਹੈ ਦਿਲੋਂ ਧੰਨਵਾਦ ਪਿਆਰ ਸਤਿਕਾਰ ਦੇਣ ਲਈ, ਸ਼ੁਕਰੀਆ, ਧੰਨਵਾਦ, ਜਿਉਂਦੇ ਵਸਦੇ।
ਠੀਕ।